ਮੈਂ ਤਾਂ ਹੈਰਾਨ ਆ ਜੀ, 200, 250, 300, 300, 500, 500 ਦੇ ਵਿੱਚ ਵੀ ਬੜੇ ਸੋਹਣੇ ਸੋਹਣੇ ਆਰਟੀਕਲ ਲਿਆ ਕੇ ਰੱਖਤੇ ਤੁਸੀਂ।
ਆਹ ਵੀ ਦੇਖੋ ਭਾਜੀ, ਕਿੰਨੇ ਵਧੀਆ ਆਲ ਓਵਰ ਸੂਟ ਆ ਚੁੱਕੇ ਹੈਗੇ ਆ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ। ਪ੍ਰਿੰਟ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਕੋਈ ਦਿੰਦਾ 100 ਰੁਪਏ, ਕੋਈ ਮੰਗਦਾ 150 ਰੁਪਏ ਮੀਟਰ। ਸਾਕੋ ਭਾਈ 70 ਰੁਪਏ ਮੀਟਰ ਤੇ 80 ਰੁਪਏ ਮੀਟਰ, 90 ਰੁਪਏ ਮੀਟਰ, ਤਿੰਨ ਤਰ੍ਹਾਂ ਦੇ ਤੁਹਾਨੂੰ ਮਿਲਣੇ ਹੈਗੇ ਆ।
ਪਰ ਇਹਦੇ ਵਿੱਚ ਕੱਪੜਾ ਬੜਾ ਸੋਹਣਾ ਹੈਗਾ, ਡਿਜ਼ਾਈਨ ਬੜੇ ਸੋਹਣੇ ਹੈਗੇ ਆ।
ਤੁਸੀਂ ਆਪਣੇ ਚੁਆਇਸ ਦੇ ਅਕੋਰਡਿੰਗ ਫਰੋਕਾਂ ਬਣਾਉਣੀ ਹੈਗੀ, ਨਾਈਟ ਸੂਟ ਬਣਾਉਣੀ, ਜਿੱਦਾਂ ਤੁਸੀਂ ਮਰਜ਼ੀ ਬਣਾ ਸਕਦੇ ਹੈਗੇ। ਤੇ ਨਾਲ ਦੇਖੋ ਬਹੁਤ ਸੋਹਣੀ ਸੋਹਣੀ ਮੈਚਿੰਗ ਆ ਚੁੱਕੀ, ਸਟੱਫ ਪੂਰਾ।
ਸੂਟਾਂ ਦੇ ਨਾਲ ਨਾਲ ਡਬਲ ਬੈੱਡ ਦੀਆਂ ਚਾਦਰਾਂ ਤੇ ਵੀ ਲਾਤੀਆਂ ਬਹੁਤ ਵੱਡੀਆਂ ਆਫਰਾਂ, ਜਿਹੜੇ ਬਾਜ਼ਾਰ ਦੇ ਵਿੱਚ 600, 700, 800 ਦੀ ਮਿਲਦੀ ਆ, ਵੱਡਾ ਡੀਪੂ ਦਾ ਆਪਣਾ ਬ੍ਰਾਂਡ ਬਣ ਗਿਆ। ਇੱਥੋਂ ਲੈ ਜਾਓ, ਸਿਰਫ 219 ਦੇ ਵਿੱਚ ਲੈ ਜਾਓ। MRP check ਕਰ ਲਓ ਜੀ, 999 ਵਾਲੀ ਬੈੱਡ ਸ਼ੀਟ ਡਬਲ ਬੈੱਡ ਦੀ ਸਰਾਣੇ ਕਵਰ ਨਾਲ 219 ਦੇ ਵਿੱਚ ਦਵਾਂਗੇ।
ਆਹ ਦੇਖੋ 298, ਕਿੰਨੀ ਸੋਹਣੀ ਬੈੱਡ ਸ਼ੀਟ ਆ ਚੁੱਕੀ ਕਾਟਨ ਦੀ। ਨਾਲ ਦੇਖੋ ਟੈਡੀ ਬਣੇ ਤੇ ਨਾਲ ਦੇਖੋ ਕਾਰਾਂ ਵੀ ਬਣੀਆਂ ਹੈਗੀਆਂ। ਬੱਚੇ ਦਾ ਮਰਜ਼ੀ ਮਾਰਾ ਬੈੱਡ ਦੇ ਉੱਪਰ ਨਾਲ ਖੇਲੀ ਜਾਣ, ਨਾਲ ਕਾਰਾਂ ਚਲਾਈ ਜਾਣ, ਸਿਰਫ 298।
ਕੋਈ 1100 ਨਹੀਂ, ਕੋਈ 1000 ਨਹੀਂ, ਸਿਰਫ 298 ਦੀ ਬੈੱਡ ਸ਼ੀਟ ਸਰਾਣੇ ਕਵਰ ਇਹਦੇ ਨਾਲ ਦਵਾਂਗੇ।
ਦੋ ਪਿੱਲੋ ਕਵਰ ਤੁਹਾਨੂੰ ਨਾਲ ਮਿਲਣੇ ਹੈਗੇ, ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ। ਇਹ ਵੀ ਦੇਖੋ ਚਾਦਰ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ, ਬਿਲਕੁਲ ਡੀਸੈਂਟ ਪੀਸ ਹੈਗਾ। ਇਹ ਡਬਲ ਬੈੱਡ ਦੀ ਚਾਦਰ ਆ ਚੁੱਕੀ ਹੈ ਸਿਰਫ 475 ਰੁਪਏ। ਇਹ 'ਚ ਵੀ ਤੁਹਾਨੂੰ ਰੰਗ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੀ ਹੈਗੀ ਆ।
ਦੇਖੋ ਜੀ, ਰੰਗ ਵੀ ਬਹੁਤ ਸਾਰੇ ਦਵਾਂਗੇ, ਡਿਜ਼ਾਈਨ ਵੀ ਬਹੁਤ ਸਾਰੇ ਦਵਾਂਗੇ। ਡਬਲ ਬੈੱਡ ਤੋਂ ਵੀ ਵੱਡਾ ਸਾਈਜ਼, ਕੱਪੜੇ ਦੀ ਕੁਆਲਿਟੀ ਪੂਰੀ। ਬਾਜ਼ਾਰ 'ਚ 1400, 1500, ਕੱਪੜੇ ਦੀ ਕੁਆਲਿਟੀ ਦੇਖ ਲਓ, ਇੱਥੇ ਦਵਾਂਗੇ ਸਿਰਫ 400। ਆ ਵੀ ਚੈੱਕ ਕਰ ਲਓ, ਬੁਟੀਕਾਂ ਵਾਲੇ ਪੀਸ ਆ ਗਏ ਆ। ਫਰੰਟ ਤੁਸੀਂ ਚੈੱਕ ਕਰ ਲਓ, ਜਿਹੜਾ ਬਾਜ਼ਾਰ 'ਚ 1800, 1900 ਦਾ ਮਿਲਦਾ, ਵੱਡਾ ਡੀਪੂ ਤੋਂ ਸਿਰਫ 895 'ਚ ਲੈ ਜਾਓ। 895 ਦਾ ਕਾਊਂਟਰ ਲੱਗਾ ਆ, ਇਹਦੇ ਵਿੱਚ ਹੀ ਬਹੁਤ ਸਾਰੀ ਡਿਜ਼ਾਈਨਿੰਗ ਮਿਲ ਜਾਣੀ ਆ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ। ਨਾਲ ਦੇਖੋ ਨੈਕ ਤੇ ਕਿੰਨਾ ਪਿਆਰਾ ਵਰਕ ਹੈਗਾ ਤੇ ਨਾਲ ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ ਪ੍ਰਿੰਟਡ, ਨਾਲ ਦੇਖੋ ਚੁੰਨੀਆਂ ਪਿਓਰ ਦੀਆਂ ਆ ਚੁੱਕੀਆਂ, ਇਹ ਵੀ ਆਪਾਂ ਤੁਹਾਨੂੰ 895 ਦੇਣਾ ਹੈਗਾ ਆ।
ਦੇਖੋ, ਇੱਥੇ ਇੱਕ ਡਿਜ਼ਾਈਨ ਨਹੀਂ, ਮੈਂ ਤੁਹਾਨੂੰ ਬਾਰ-ਬਾਰ ਜੋ ਕਹਿ ਰਿਹਾ, 895 ਰੇਟ ਦਾ ਅਸੀਂ ਦੇਤਾ। ਇਹਦੇ ਵਿੱਚ ਡਿਜ਼ਾਈਨਿੰਗ ਵੀ ਚੈੱਕ ਕਰੀਏ, ਬਹੁਤ ਸਾਰੀ ਆ, ਬੜੇ ਸੋਹਣੇ ਆ। ਵੀ ਦੇਖੋ ਤੁਸੀਂ, ਰੈਡੀਮੇਡ ਸਟਿਚ ਸੂਟ ਹੈਗਾ ਆ, ਜਿਹੜਾ ਬਾਜ਼ਾਰ ਦੇ ਵਿੱਚ ਸਮਾਈ ਕੱਲੀ 1000, 1000, 1200 ਚੱਲਦੀ ਆ, ਪਰ ਤੁਹਾਨੂੰ ਇਤੋਂ 895 ਦੇ ਵਿੱਚ ਆਪਾਂ
ਸੂਟ ਪਸੰਦ ਕਰਦੇ ਆ। ਨੈਕ ਤੇ ਬਹੁਤ ਸੋਹਣਾ ਦੇਖੋ ਕਿੰਨੇ ਕਿੰਨੇ ਵਧੀਆ ਡਿਜ਼ਾਈਨਿੰਗ ਹੋਈ ਹੈਗੀ ਹੈ ਤੇ ਨਾਲ ਦੇਖੋ ਬਾਟਮ ਕਿੰਨੀ ਵਧੀਆ ਪਲੇਨ ਆ ਚੁੱਕੀ ਹੈ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਵਧੀਆ ਆ ਚੁੱਕੀਆਂ ਕਢਾਈ ਵਾਲੀਆਂ, ਇਹ ਵੀ ਆਪਾਂ ਤੁਹਾਨੂੰ 895।
ਭਾਵੇਂ ਲੈ ਲਓ ਬਲੈਕ, ਭਾਵੇਂ ਲੈ ਲਓ ਵਾਈਟ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ। ਫੋਟੋਆਂ ਵਾਲੇ ਪੀਸ ਦੇਈ ਜਾਂਦੇ ਆ। ਆ ਵੀ ਚੱਕ ਲਓ ਜੀ, ਸਿਰਫ 895 ਦੇ ਵਿੱਚ ਆਪਾਂ ਦਵਾਂਗੇ। ਜੇ ਵਾਈਟ ਸੂਟ ਦੀ ਗੱਲ ਕਰਦੇ ਹੋ ਤੇ ਵਾਈਟ ਸੂਟ ਤੇ ਵੀ ਤੁਸੀਂ ਦੇਖ ਲਓ, ਬਹੁਤ ਵੱਡਾ ਆਫਰ ਚੱਲਦੀ ਆ, ਇਹ ਵੀ ਤੁਹਾਨੂੰ ਆਪਾਂ 895 ਦੇ ਵਿੱਚ ਦੇ ਦੇਣਾ ਹੈਗਾ। ਇਦੋਂ ਇਲਾਵਾ ਤੁਸੀਂ 1050 ਦੇ ਵਿੱਚ ਲੈਣਾ, ਹੋਰ ਕੁਆਲਿਟੀ ਉੱਪਰ ਵੱਧ ਗਈ ਆ। ਜਿਹੜੇ ਤੁਸੀਂ ਬਾਜ਼ਾਰ 'ਚ 2000, 2200 ਦੇ ਵਿੱਚ ਲੈਂਦੇ ਹੋ, ਇੱਥੇ 1095 ਦੇ ਵਿੱਚ ਤੁਹਾਨੂੰ ਮਿਲ ਜਾਣਾ। ਦੇਖੋ ਦੁਪੱਟੇ ਦੇਖੋ ਕਿੰਨੇ ਸੋਹਣੇ ਸੋਹਣੇ ਆ, ਸੋਹਣੇ ਸੋਹਣੇ ਦੁਪੱਟੇ, ਵਧੀਆ ਕੁਆਲਿਟੀ ਦੇ ਸੂਟ ਸਿਰਫ 1050 ਰੁਪਏ ਦੇ ਵਿੱਚ ਤੁਹਾਨੂੰ ਆਪਾਂ ਆਹ ਵੈਰਾਈਟੀਆਂ ਦੇ ਦੇਣੀਆਂ। ਦੇਖੋ ਫਰੰਟ ਕਿੰਨੇ ਸੋਹਣੇ ਸੋਹਣੇ, ਇਹਦੇ ਤੇ ਡਿਜ਼ਾਈਨ ਕਿੰਨੇ ਵਧੀਆ ਬਣਾਏ ਹੋਏ ਆ।
ਭਾਜੀ, ਕਿੰਨਾ ਰੇਟ ਦੱਸਿਆ ਸੀ ਇਹਦਾ?
1050।
ਭਾਜੀ, ਆਪਾਂ ਫਾਇਦਾ ਕਰਨਾ ਹੈਗਾ, ਇਹ ਆਪਾਂ ਦੇਣਾ ਸਿਰਫ 590 ਰੁਪਏ ਦਾ।
590 ਦੇ ਵਿੱਚ, ਰੇਟ ਦਾ 1050 ਆ।
590। ਭਾਜੀ, ਟੈਗ ਲੱਗਾ ਹੈ, 590 ਦੇਣਾ ਆਪਾਂ ਇਹ।
ਲਓ ਆਹ ਦੇਖੋ, ਇੱਥੇ ਇਹੀ ਫਾਇਦਾ, ਇੱਥੇ ਲੁੱਟ ਕੋਈ ਨਹੀਂ। ਬਾਜ਼ਾਰ 'ਚ 1800, 2000 ਦਾ ਸੂਟ, ਵੱਡਾ ਡੀਪੂ ਦੇ 590। ਫਰੰਟ ਬੈਕ। ਆਹ ਦੇਖੋ ਦੁਪੱਟਾ, ਸਿਰਫ ਤੁਹਾਨੂੰ ਦੇ ਰਹੇ ਆ ਜੀ 590 ਰੁਪਏ ਦੇ ਵਿੱਚ। ਇਦਾਂ ਦੀ ਵੈਰਾਈਟੀ ਤੁਸੀਂ ਹੋਰ ਲੈਣੀ ਆ, ਇਦਾਂ ਦੇ ਸੂਟ ਲੈਣੇ ਆ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ ਹੈਗਾ, ਵੇਚਣ ਲਈ ਕੱਪੜਾ ਲੈਣਾ, ਦਾਜਬਰੀ ਲਈ ਲੈਣਾ, ਇੱਕੋ ਹੀ ਤੁਹਾਡੇ ਕੋਲ ਆਪਸ਼ਨ ਆ, ਵੱਡਾ ਡਿਪੂ, ਆਜ਼ਾਦ ਚੌਂਕ, ਬੰਗਾ ਸ਼ਹਿਰ, ਜਿੱਥੇ ਤੁਹਾਡੇ ਫਾਇਦੇ ਹੋਣੇ ਆ। ਛੇਤੀ ਆ ਜਾਓ, ਵੱਡੀਆਂ ਆਫਰਾਂ ਚੱਲਦੀਆਂ, 4 ਦਿਨਾਂ ਦੇ ਅੰਦਰ ਅੰਦਰ ਆ ਜਾਓ। ਬਹੁਤ ਸੋਹਣਾ ਤੇ ਸਸਤਾ ਕੱਪੜਾ ਤੁਹਾਨੂੰ ਮਿਲ ਜਾਣਾ। ਜਿਹੜਾ ਬਾਜ਼ਾਰ ਤੁਸੀਂ 50,000 ਦਾ ਕੱਪੜਾ ਲੈਣਾ, ਵੱਡਾ ਡਿਪੂ ਤੋਂ ਤੁਹਾਨੂੰ ਸਿਰਫ 15,000 ਚ ਮਿਲ ਜਾਣਾ। ਜੇ ਆਪਾਂ ਇਹ ਉੱਪਰਲੀ ਵੈਰਾਈਟੀ ਦੀ ਗੱਲ ਕਰਦੇ ਆ, ਦੇਖ ਲਓ ਤੁਸੀਂ ਹਨਾ, ਹਰ ਤਰ੍ਹਾਂ ਦੀਆਂ ਰੇਂਜਾਂ। ਬਾਈ ਜੀ, ਉੱਪਰ ਤੱਕ ਕਿੱਥੇ ਚੱਲ ਜਾਂਦੀ ਵੈਰਾਈਟੀ?
ਭਾਈ ਤੁਹਾਨੂੰ 25-30 ਹਜ਼ਾਰ ਤੱਕ ਸੂਟ ਤੁਹਾਨੂੰ ਵਧੀਆ ਵਧੀਆ ਮਿਲ ਜਾਣੇ ਹੈਗੇ, ਜਿਹੜੇ ਬਾਹਰ ਤੁਹਾਨੂੰ 50-60 ਹਜ਼ਾਰ ਦਾ ਮਿਲਦਾ, ਸਾਡੇ ਕੋਲ 20 ਤੋਂ 25 ਹਜ਼ਾਰ ਮਿਲ ਜਾਣਾ ਹੈਗਾ ਆ।
ਸਾਡੇ ਕੋਲ ਤੁਸੀਂ ਰੈਡੀਮੇਡ ਸ਼ਰਾਰੇ, ਗਰਾਰੇ, ਲਹਿੰਗੇ ਸੂਟ ਲੈਣੇ, ਉਹ ਮਿਲ ਜਾਣੇ ਆ, ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਸ਼ੇਰਵਾਨੀਆਂ, ਬੱਚਿਆਂ ਦੇ ਕੱਪੜੇ, ਕੁੜੀਆਂ ਦੇ ਰੈਡੀਮੇਡ, ਮੁੰਡਿਆਂ ਦੇ ਰੈਡੀਮੇਡ, ਇੱਕੋ ਹੀ ਛੱਤ ਹੇਠਾਂ ਕੰਪਲੀਟ ਫੈਮਿਲੀ ਸ਼ੋਰੂਮ ਆ, ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ।